ਅੱਜ ਮਾਲਵਾ ਸੱਭਿਆਚਾਰਕ ਮੰਚ ਵੱਲੋਂ 28ਵਾਂ ਧੀਆਂ ਦਾ ਲੋਹੜੀ ਮੇਲਾ ਜਿਹੜਾ ਗੁਰੂ ਨਾਨਕ ਦੇਵ ਭਵਨ 'ਚ ਲਗਾਇਆ ਗਿਆ ਔਰ ਇਹ ਨਿਰੰਤਰ ਪ੍ਰਯਾਸ ਰਿਹਾ ਸੰਸਥਾ ਦਾ ਬਈ ਬੇਟੀਆਂ ਨੂੰ, ਕੁੜੀਆਂ ਨੂੰ ਹਮੇਸ਼ਾ ਉਤਸ਼ਾਹ ਦੇ ਨਾਲ ਅੱਗੇ ਲੈ ਕੇ ਜਾਈਏ। ਇਹ ਸੋਚ ਤਕਰੀਬਨ 30 ਸਾਲ ਪਹਿਲਾਂ ਸਵਰਗੀ ਜੱਸੋਵਾਲ ਸਾਹਿਬ ਨੂੰ ਆਈ ਸੀ ਔਰ ਉਹਨਾਂ ਨੇ ਸਾਡੇ ਨਾਲ ਜਦੋਂ ਰਾਬਤਾ ਕੀਤਾ ਵੀ ਯਾਰ, ਮੁੰਡਿਆਂ ਦੀ ਲੋਹੜੀ ਤਾਂ ਹਰੇਕ ਹੀ ਮਨਾਈ ਜਾਂਦਾ, ਕਿਉਂ ਨਾ ਕੁੜੀਆਂ ਦੀ ਲੋਹੜੀ ਮਨਾਈ ਜਾਵੇ। ਤਾਂ ਮੁੱਲਾਂਪੁਰ ਅੱਜ ਤੋਂ 30 ਸਾਲ ਪਹਿਲਾਂ ਮੇਲਾ ਲਾ ਕੇ ਸ਼ੁਰੂ ਕੀਤਾ। ਮੈਨੂੰ ਚੇਤੇ ਆ ਅਜੇ ਵੀ, ਵੀ ਉੱਥੇ 1 ਲੱਖ ਦੇ ਕਰੀਬ ਇਕੱਠ ਹੋਇਆ ਸੀ, ਕਿਉਂਕਿ ਉਦੋਂ ਆਹ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀਗਾ ਔਰ ਲੋਕ ਕਲਾਕਾਰਾਂ ਨੂੰ ਲਾਈਵ ਸੁਣਨਾ ਚਾਹੁੰਦੇ ਸੀ ਉਦੋਂ, ਵੀ ਸਾਹਮਣੇ ਯਾਰ ਮੁਹੰਮਦ ਸਦੀਕ ਗਾ ਰਿਹਾ, ਕੁਲਦੀਪ ਮਾਣਕ ਗਾ ਰਿਹਾ, ਹੰਸਰਾਜ ਹੰਸ ਗਾ ਰਿਹਾ। ਸੋ ਇਸੇ ਚਾਅ 'ਚ 1 ਲੱਖ ਤੋਂ ਵੱਧ ਇਕੱਠ ਹੋ ਗਿਆ ਮੰਡੀ ਦੇ ਵਿੱਚ, ਸਾਨੂੰ ਸਾਂਭਣਾ ਔਖਾ ਹੋ ਗਿਆ ਸੀ। ਔਰ ਲੋਕ ਇੱਕ ਪਾਸੇ ਸਾਨੂੰ ਟਿੱਚਰਾਂ ਵੀ ਕਰਦੇ ਸੀ ਵੀ ਯਾਰ, ਕੁੜੀਆਂ ਦੀ ਕਾਹਦੀ ਲੋਹੜੀ ਹੁੰਦੀ, ਲੋਹੜੀ ਤਾਂ ਮੁੰਡਿਆਂ ਦੀ ਹੁੰਦੀ ਹੈ। ਸੋ ਅਸੀਂ ਉਹ ਟਿੱਚਰਾਂ ਵੀ ਸਹੀਆਂ ਤੇ ਲੇਕਿਨ ਅੱਜ ਖੁਸ਼ੀ ਮਹਿਸੂਸ ਹੁੰਦੀ ਹੈ ਦੇਖ ਕੇ ਵੀ ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ ਬੱਚਿਆਂ ਮੁੰਡਿਆਂ ਨਾਲੋਂ ਕਿਸੇ ਵੀ ਖੇਤਰ 'ਚ ਘੱਟ ਨਹੀਂ ਹੈ। ਚਾਹੇ ਆਪਾਂ ਜੈਂਡਰ ਦੀ ਗੱਲ ਕਰੀਏ, ਮੇਲ ਫੀਮੇਲ ਦੀ, ਉਹ ਵੀ ਮੈਂ ਸਮਝਦਾ ਵੀ ਅੱਜ ਤੋਂ 30 ਸਾਲ ਪਹਿਲਾਂ ਜੋ ਪੋਜੀਸ਼ਨ ਸੀ, ਹੁਣ ਕਿਤੇ ਨਾ ਕਿਤੇ ਬਰਾਬਰ ਜਿਹੇ ਆ ਗਏ। 2, 4, 5% ਦਾ ਮੈਂ ਕਹਿ ਨਹੀਂ ਸਕਦਾ ਜੇ ਇੰਨਾ ਕੁ ਫਰਕ ਰਹਿ ਗਿਆ ਹੋਵੇ, ਅਦਰਵਾਈਜ਼ ਹੁਣ ਸਾਡੀਆਂ ਬੇਟੀਆਂ ਹਰ ਫੀਲਡ 'ਚ, ਹਰ ਖੇਤਰ ਦੇ ਵਿੱਚ ਮੁੰਡਿਆਂ ਦੇ ਬਰਾਬਰ ਮੁਕਾਬਲਾ ਕਰ ਰਹੀਆਂ ਨੇ। ਅਸੀਂ ਮੁੰਡਿਆਂ ਨੂੰ ਵੀ ਗਲਤ ਨਹੀਂ ਕਹਿ ਰਹੇ, ਮਾੜਾ ਨਹੀਂ ਕਹਿ ਰਹੇ, ਲੇਕਿਨ ਇੱਕ ਧੀ ਨੂੰ, ਇੱਕ ਨੂੰਹ ਨੂੰ ਜੇ ਤਰਜੀਹ ਨਹੀਂ ਦਿੱਤੀ ਤਾਂ ਅੱਗੇ ਜਿੱਥੇ ਉਹ ਬੇਟੀ ਨੇ ਵਿਆਹ ਕੇ ਜਾਣਾ ਨਾ, ਉਹ ਘਰ ਫਿਰ ਐਵੇਂ ਹੀ ਰਹਿ ਜਾਣਾ। ਸੋ ਮੇਰੇ ਕਹਿਣ ਤੋਂ ਭਾਵ ਕੀ ਆ ਵੀ ਬੇਟੀ ਨੂੰ ਤਾਲੀਮ ਜਿਹੜੀ ਆ ਜ਼ਰੂਰ ਦਿਓ, ਅੱਛੀ ਤੋਂ ਅੱਛੀ ਐਜੂਕੇਸ਼ਨ ਆਪਣੀ ਬੇਟੀ ਨੂੰ ਦਿਓ। ਜਦੋਂ ਆਪਾਂ ਉਹਦਾ ਵਿਆਹ ਕਰਾਂਗੇ, ਉਹ ਅਗਲੇ ਘਰ ਜਾਏਗੀ, ਜੇ ਉਹ ਪੜ੍ਹੀ ਲਿਖੀ ਹੋਏਗੀ ਤਾਂ ਅੱਗੇ ਆਪਣੇ ਪਰਿਵਾਰ ਨੂੰ ਪੜ੍ਹਾਏਗੀ। ਜੇ ਬੇਟੀ ਨਹੀਂ ਪੜ੍ਹੀ ਹੋਊਗੀ ਤਾਂ ਫਿਰ ਉਹ ਕਹਾਣੀ ਉੱਥੇ ਕੁ ਰਹਿ ਜਾਣੀ।
ਸਰ, ਜਿਵੇਂ ਤੁਹਾਡੇ ਵੱਲੋਂ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਲੜਕੀ ਤੇ ਲੜਕੇ ਨੂੰ ਬਰਾਬਰ ਸਮਝਿਆ ਜਾ ਰਿਹਾ, ਕਿਤੇ ਨਾ ਕਿਤੇ ਅੱਜ ਵੀ ਕੁਝ ਲੋਕ ਇਸ ਤਰ੍ਹਾਂ ਦੇ ਲਾਲਚੀ ਬੈਠੇ ਨੇ ਜੋ ਦਹੇਜ ਲਈ ਜਾਂ ਕਿਸੇ ਹੋਰ ਲਈ ਲੜਕੀਆਂ ਦਾ, ਬੱਚਿਆਂ ਦਾ ਸ਼ੋਸ਼ਣ ਵੀ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਗੱਲ ਇਹ ਆ ਬਈ ਜਿਹੜੇ ਬੈਡ ਐਲੀਮੈਂਟਸ ਹੁੰਦੇ ਨੇ ਨਾ, ਉਹ ਸਮਾਜ ਦੇ ਵਿੱਚ ਹੀ ਨੇ। ਜੇ ਚਾਰ ਬੰਦੇ ਚੰਗੇ ਨੇ ਤਾਂ ਇੱਕ ਮਾੜਾ ਵੀ ਵਿੱਚ ਟੱਕਰੂਗਾ। ਲੇਕਿਨ ਜਿਹੜੀ ਅੱਜ ਤੋਂ 30 ਸਾਲ ਪਹਿਲਾਂ ਪੋਜੀਸ਼ਨ ਸੀ, ਉਦੋਂ ਤਾਂ ਯਾਰ ਆਹ ਮਸ਼ੀਨਾਂ ਤਾਂ ਨਹੀਂ ਸੀ ਹੁੰਦੀਆਂ ਟੈਸਟ ਵਾਲੀਆਂ, ਅਤੇ ਬੱਚਿਆਂ ਜਦੋਂ ਪਤਾ ਲੱਗਣਾ ਵੀ ਘਰੇ ਕੁੜੀ ਜੰਮ ਪਈ ਤਾਂ ਜਿਵੇਂ 70 ਵਿਸ਼ਿਆਂ ਵਾਲਾ ਕੰਮ ਹੋ ਜਾਂਦਾ ਸੀ। ਅਤੇ ਲੋਕਾਂ ਨੇ ਕਹਿਣਾ ਹੈ ਕੁੜੀ ਆ ਗਈ, ਕੁੜੀ ਆ ਗਈ, ਮਤਲਬ ਕਿ ਸੋਚਣਾ ਵੀ ਯਾਰ ਕੁੜੀ ਆ ਗਈ ਕੀ ਕਰਾਂਗੇ, ਭਾਰ ਸਮਝਣਾ ਮਾਂ ਬਾਪ ਨੇ ਜਾਂ ਦਾਦੀ ਨੇ। ਉਹਨੂੰ ਇਹ ਨਹੀਂ ਪਤਾ ਦਾਦੀ ਨੂੰ ਜਾਂ ਮਾਂ ਨੂੰ ਵੀ ਉਹ ਵੀ ਅਖੀਰ ਇੱਕ ਕੁੜੀ ਆ, ਉਹ ਵੀ ਕਿਸੇ ਮਾਂ ਨੇ ਜੰਮ ਕੇ ਅੱਗੇ ਭੇਜੀ, ਵਿਆਹ ਹੋਇਆ ਅੱਗੇ। ਸੋ ਸਾਡੀਆਂ ਜਿਹੜੀਆਂ ਦਾਦੀਆਂ ਹੁੰਦੀਆਂ ਸੀ ਉਹਨਾਂ ਵਕਤਾਂ 'ਚ ਜਾਂ ਮਾਵਾਂ ਹੁੰਦੀਆਂ ਸੀ, ਉਹੀ ਇਸ ਪਾਸੇ ਨੂੰ ਤੁਰ ਪਈਆਂ ਸੀ ਵੀ ਕੁੜੀਆਂ ਨੂੰ ਕੁੱਖਾਂ 'ਚ ਮਾਰਨਾ ਸ਼ੁਰੂ ਕਰਤਾ ਸੀਗਾ। ਲੇਕਿਨ ਅੱਜ ਬਹੁਤ ਜ਼ਿਆਦਾ ਲੋਕਾਂ 'ਚ ਇਸ ਗੱਲ ਦੇ ਲਈ ਮੈਂ ਸਮਝਦਾ ਵੀ ਉਹਨਾਂ ਨੂੰ ਇੱਕ ਸੋਝੀ ਆਈ ਆ, ਇੱਕ ਬਰਾਈਟਨੈਸ ਆਈ ਆ ਵੀ ਨਹੀਂ ਯਾਰ ਕੁੜੀਆਂ ਤਾਂ ਕਿਸੇ ਪਾਸਿਓਂ ਘੱਟ ਨਹੀਂ। ਮੈਂ ਕਈ ਵਾਰੀ ਗੱਲ ਕਹਿੰਦਾ ਹੁੰਦਾ ਵੀ ਯਾਰ ਮੁੰਡੇ ਤਾਂ ਜ਼ਮੀਨਾਂ ਜਾਇਦਾਦਾਂ ਵੰਡਾਉਂਦੇ ਨੇ, ਦੁੱਖ ਤਾਂ ਕੁੜੀਆਂ ਹੀ ਵੰਡਾਉਂਦੀਆਂ ਨੇ, ਹੈ ਨਾ। ਸੋ ਕੁੜੀਆਂ ਨੂੰ ਤੁਸੀਂ ਜਿੰਨੀ ਤਰਜੀਹ ਦਿਓਗੇ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਹੋਇਆ, ਸੋ ਕਉ ਮੰਦਾ ਆਖੀਏ ਜਿਸ ਜੰਮੇ ਰਾਜਾਨ, ਹੈ ਨਾ। ਸੋ ਬੇਟੀ ਨੂੰ ਜਿੰਨੀ ਤੁਸੀਂ ਇੱਜ਼ਤ ਦਿਓਗੇ, ਪਰਮਾਤਮਾ ਤੁਹਾਡੇ 'ਤੇ ਉਨੀ ਬਖਸ਼ਿਸ਼ ਕਰੇਗਾ, ਤੁਹਾਡੇ ਪਰਿਵਾਰ 'ਤੇ ਉਨੀ ਬਖਸ਼ਿਸ਼ ਕਰੇਗਾ।
ਇਸ ਚੀਜ਼ ਨੂੰ ਲੈ ਕੇ ਦੇਸ਼ ਵਾਸੀਆਂ ਨੂੰ ਐਂਡ 'ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹ ਦੇਖੋ, ਇਹ ਲੋਹੜੀ ਦਾ ਤਿਉਹਾਰ ਜਿਹੜਾ ਵਾ, ਜਿੱਥੇ ਵੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਨੇ ਦੁਨੀਆ ਭਰ 'ਚ, ਹਰ ਕੋਨੇ 'ਚ ਪੰਜਾਬੀ ਬੈਠਾ, ਉਹ ਲੋਹੜੀ ਨੂੰ ਬੜੇ ਚਾਅ ਨਾਲ, ਉਤਸ਼ਾਹ ਨਾਲ ਮਨਾਉਂਦੇ ਨੇ। ਸੋ ਇਹਦੇ 'ਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਲੋਹੜੀ ਤਿਉਹਾਰ ਮਨਾਓ, ਮੁੰਡਿਆਂ ਦੀ ਲੋਹੜੀ ਵੀ ਮਨਾਓ, ਕੁੜੀਆਂ ਦੀ ਵੀ ਮਨਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਆ, ਪਰ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿਓ। ਜਿਹੜੇ ਬੱਚੇ ਸਾਡੇ ਕੋਈ ਨਸ਼ਿਆਂ ਵਾਲੇ ਪਾਸੇ ਅੱਜ ਤੁਰ ਪਏ, ਪੰਜਾਬ ਦੇ ਬੱਚੇ ਸਾਡੇ, ਇਹੋ ਜਿਹਾ ਪੰਜਾਬ ਤਾਂ ਨਹੀਂ ਸੀ ਯਾਰ ਭਗਤ ਸਿੰਘ ਨੇ ਸੋਚਿਆ। ਇਹ ਤਾਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ। ਸਾਡੇ ਤਾਂ ਜਦੋਂ ਜਵਾਨ ਕਿਤੇ 6-6 ਫੁੱਟ ਜਾ ਕੇ ਖੜ੍ਹ ਜਾਂਦੇ ਦੂਈ ਸਟੇਟ ਤਾਂ ਪਤਾ ਲੱਗਦਾ ਸੀ ਦੂਰੀ ਵੀ ਪੰਜਾਬੀ ਆ ਇਹ। ਸੋ ਹੁਣ ਉਹ ਗੱਲਾਂ ਕਿਤੇ ਰਹਿ ਗਈਆਂ। ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਦਾ ਵੀ ਇਹ ਜਿਹੜੀ ਚਿੱਟੇ ਵਾਲੇ ਜਾਂ ਕੋਈ ਕੈਮੀਕਲ ਵਾਲਾ ਨਸ਼ਾ ਪੰਜਾਬ ਦੇ ਵਿੱਚ ਹੋ ਰਿਹਾ, ਸਾਰਾ ਇੱਕ ਸਾਜ਼ਿਸ਼ ਆ, ਪੰਜਾਬੀਅਤ ਨੂੰ ਖਤਮ ਕਰਨ ਦੀ ਇੱਕ ਚਾਲ ਆ। ਤੁਸੀਂ ਆਪਣੇ ਆਪ ਬਚੋ, ਤੁਸੀਂ ਪਿੰਡਾਂ ਦੇ ਵਿੱਚੋਂ ਜੇ ਨਸ਼ਾ ਖਤਮ ਕਰੋਗੇ, ਪਿੰਡਾਂ ਵਾਲੇ ਆਪ ਅੱਗੇ ਹੋਣ, ਪੰਜਾਬੀ ਅੱਗੇ ਹੋਣ, ਤਾਂ ਜੋ ਆਪਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਸਕੀਏ, ਆਪਣੀ ਜਵਾਨੀ ਨੂੰ ਬਚਾ ਸਕੀਏ। ਇਹੀ ਮੇਰਾ ਸੁਨੇਹਾ ਵੀ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾਓ, ਉਹਨਾਂ ਨੂੰ ਗਿੱਧੇ ਭੰਗੜੇ ਵਾਲੇ ਪਾਸੇ ਲਾਓ, ਉਹਨਾਂ ਨੂੰ ਐਕਸਰਸਾਈਜ਼ ਕਰਾਓ ਯਾਰ ਬੱਚਿਆਂ ਨੂੰ, ਤਾਂ ਬੱਚੇ ਜਿਹੜੇ ਸਾਡੇ ਪੰਜਾਬ ਉਹੀ ਰੰਗਲਾ ਪੰਜਾਬ ਦੁਬਾਰਾ ਖੜ੍ਹਾ ਹੋ ਸਕਦਾ। Thank you.
ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰੋਗਰਾਮ?
ਅੱਜ ਬੇਟਾ ਤੀਆਂ ਦਾ ਲੋਹੜੀ ਮੇਲਾ ਮਨਾਇਆ, 125 ਬੱਚੀਆਂ ਨੂੰ ਸ਼ਗਨ ਵੀ ਦਿੱਤਾ, ਸੂਟ ਵੀ ਦਿੱਤੇ ਆ, ਖਿਡੌਣੇ ਵੀ ਦਿੱਤੇ ਆ, ਸ਼ਾਲ ਵੀ ਦਿੱਤਾ, ਮੈਡਲ ਵੀ ਪਾਏ ਨੇ। ਇਸੇ ਤਰ੍ਹਾਂ ਕੁਝ ਸ਼ਖਸੀਅਤਾਂ ਦਾ ਵਿਸ਼ੇਸ਼ ਆਨਰ ਕੀਤਾ। ਰਾਜ ਧਾਲੀਵਾਲ ਜਿਹੜੀ ਪੰਜਾਬੀ ਫਿਲਮਾਂ ਦੀ ਹੀਰੋਇਨ ਹੈ, ਉਹਦਾ ਸਨਮਾਨ ਕੀਤਾ। ਅਸੀਂ ਸਰਬਜੀਤ ਮਾਂਗੜ ਦਾ ਕੀਤਾ, ਇਸ ਤਰ੍ਹਾਂ ਪਾਲੀ ਦੇਤਵਾਲੀ ਦਾ ਕੀਤਾ, ਗੁਲਸ਼ਨ ਕੋਮਲ ਦਾ ਕੀਤਾ। ਇਹ ਕਰਮਜੀਤ ਬੇਟੀ ਜਿਹੜੀ ਪਿੰਡਾਂ ਦੇ ਵਿੱਚ ਦਰੀਆਂ ਬੁਣਦੀ ਹੈ ਔਰ ਕਰਦੇ, ਉਹਨਾਂ ਦਾ ਸਨਮਾਨ ਕੀਤਾ। ਇਸ ਤਰ੍ਹਾਂ ਕੁਝ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਰਾਜੂ ਕਨੌਜੀਆ ਜੀ ਦਾ ਕੀਤਾ, ਮਨੁੱਖਤਾ ਦੀ ਸੇਵਾ ਕਰਦੇ ਨੇ, ਇਹ ਸਨਮਾਨ ਕੀਤੇ ਨੇ।
ਸਰ, ਇਹ ਪ੍ਰੋਗਰਾਮ ਪਿਛਲੇ ਕਿੰਨੇ ਸਾਲਾਂ ਤੋਂ ਕਰਵਾਇਆ ਜਾ ਰਿਹਾ ਹੈ?
ਇਹ ਪਿਛਲੇ 28 ਸਾਲ ਤੋਂ ਮਨਾ ਰਹੇ ਆ ਧੀਆਂ ਦਾ ਲੋਹੜੀ ਮੇਲਾ।
ਲਾਸਟ ਵਿੱਚ ਮੈਸੇਜ ਕੀ ਦੇਣਾ ਚਾਹੋਗੇ ਸਰ?
ਅਸੀਂ ਤਾਂ ਇਹ ਚਾਹੁੰਦੇ ਹਾਂ ਸਾਰਿਆਂ ਨੂੰ ਧੀ ਤੇ ਪੁੱਤ ਬਰਾਬਰ ਹੈ ਤੇ ਉਹਨਾਂ ਨਾਲ ਵਿਤਕਰਾ ਨਾ ਕਰੋ, ਬਰਾਬਰ ਮਾਣ ਸਤਿਕਾਰ ਦਿਓ। ਸਮਾਜ ਅਤੇ ਸਰਕਾਰ ਵੀ ਬਰਾਬਰ ਸਤਿਕਾਰ ਦੇਵੇ। ਕਿਤੇ ਨਾ ਕਿਤੇ ਸਮਾਜਿਕ ਕੁਰੀਤੀਆਂ, ਜਦ ਮਾਂ-ਬਾਪ ਨੂੰ ਡਰ ਲੱਗਦਾ, ਜਦ ਜਵਾਨ ਧੀ ਬਾਹਰ ਜਾਂਦੀ ਹੈ ਤੇ ਕਿਤੇ ਐਸੀਆਂ ਘਟਨਾਵਾਂ ਵਾਪਰਦੀਆਂ ਨੇ। ਅੱਜ ਮੈਂ ਸਮਝਦਾ ਉਹਦੇ ਲਈ ਸਮਾਜ, ਸਰਕਾਰਾਂ, ਇਹ ਵੀ ਤੇ ਹਰ ਇਨਸਾਨੀਅਤ ਸਾਡੇ ਅੰਦਰੋਂ ਜਾਗਣੀ ਚਾਹੀਦੀ ਹੈ ਕਿ ਅਸੀਂ ਹਰ ਧੀ ਨੂੰ ਆਪਣੀ ਭੈਣ ਦੀ ਤਰ੍ਹਾਂ ਟਰੀਟ ਕਰੀਏ। ਸਾਡੀਆਂ ਬੱਚੀਆਂ ਨੇ, ਜਿੰਨਾ ਉਹਨਾਂ ਨੂੰ ਪਿਆਰ ਸਤਿਕਾਰ ਦੇਵਾਂਗੇ, ਸਾਡਾ ਸਮਾਜ ਵਧੂ ਫੁੱਲੂਗਾ, ਤਰੱਕੀ ਕਰੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਦਾਸ ਖੇੜਾ ਜੀ, ਕਮੇਡੀ ਕਲਾਕਾਰ ਔਰ ਮੰਚ ਸੰਚਾਲਕ, ਲੋਕ ਗਾਇਕ। ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ, ਖੁਸ਼ੀ ਦਾ ਸਮਾਂ ਹੈ, ਜਿਸ ਵਿੱਚ ਸਾਡੇ ਬਹੁਤ ਸਾਡੇ ਜੀਜਾ ਸ਼੍ਰੀ ਜੋਨੀ ਭਾਜੀ, ਜਿਨ੍ਹਾਂ ਦਾ ਅੱਜ ਬਰਥਡੇ ਹੈ, ਔਰ ਇਸ ਮੌਕੇ ਤੇ ਜਿਹੜੇ ਕਿ ਸਪੈਸ਼ਲੀ ਸਾਡੇ ਲਈ ਖੁਸ਼ੀ ਦੀ ਗੱਲ ਹੈ, ਜਿਹੜੇ ਕਿ ਸਪੈਸ਼ਲੀ USA ਤੋਂ ਆਏ ਕੇ, ਕੈਲੀਫੋਰਨੀਆ ਤੋਂ ਆ ਕੇ ਤੇ ਇੰਡੀਆ ਆਏ ਨੇ ਔਰ ਅੱਜ ਜਨਮ ਦਿਨ ਵਿੱਚ ਇੱਥੇ ਖੜ੍ਹੇ ਆ ਔਰ ਸਾਰੀ ਫੈਮਿਲੀ, ਸਾਰਾ ਪਰਿਵਾਰ, ਅਸੀਂ ਇਹਨਾਂ ਨੂੰ ਢੇਰ ਸਾਰੀ ਮੁਬਾਰਕਾਂ ਦਿੰਦੇ ਹਾਂ ਇਹਨਾਂ ਦੇ ਜਨਮ ਦਿਨ ਦੀਆਂ ਵੀ ਜਿਹੜਾ ਇਹਨਾਂ ਦਾ ਅੱਜ ਬਰਥਡੇ ਅਸੀਂ ਸਾਰੇ ਸੈਲੀਬ੍ਰੇਟ ਕਰ ਰਹੇ ਹਾਂ ਔਰ ਖੁਸ਼ੀਆਂ ਢੇਰ ਸਾਰੀਆਂ ਸਾਡੇ ਕੋਲ ਲੈ ਕੇ ਜਾਣ। ਪਰਮਾਤਮਾ ਕਰੇ ਇੱਦਾਂ ਹੀ ਸਾਡੇ ਨਾਲ ਖੁਸ਼ੀਆਂ ਸਾਂਝੀਆਂ ਕਰਦੇ ਰਹਿਣ ਸਾਡੇ ਜੋਨੀ ਭਾਜੀ ਔਰ ਸਾਡੇ ਸਾਰੇ ਇਹਨਾਂ ਦੇ ਪੇਰੈਂਟਸ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਔਰ ਸਾਡੇ ਜਿੰਨੇ ਵੀ ਜੁੱਧਵੀਰ ਮਾਣਕ ਜੀ ਮੇਰੇ ਨਾਲ ਖੜ੍ਹੇ ਨੇ। ਸਤਿ ਸ਼੍ਰੀ ਅਕਾਲ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਉਸਤਾਦ ਜੀ ਦੇ ਪਰਿਵਾਰ ਦਾ ਸਨਮਾਨ ਸਰਦਾਰ ਇੰਦਰਜੀਤ ਸਿੰਘ ਮਾਨ, ਜਿਹੜੇ ਸਾਡੇ ਰਿਸ਼ਤੇ ਵਿੱਚ ਜੀਜਾ ਜੀ ਲੱਗਦੇ ਆ, ਤੇ ਉਹਨਾਂ ਦਾ ਅੱਜ ਜਨਮ ਦਿਨ ਆ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਜੋਨੀ ਕਹਿੰਦੇ ਆ। ਤੇ ਸਾਡੇ ਵੱਲੋਂ ਮਾਨ ਪਰਿਵਾਰ ਨੂੰ, ਮੰਮੀ ਡੈਡੀ ਨੂੰ ਤੇ ਮਾਣਕ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ ਤੇ ਜੁਗ ਜੁਗ ਜੀਓ ਸਾਡੇ ਜੀਜਾ ਜੀ।
ਹਾਂਜੀ, ਅੱਜ ਮੈਨੂੰ ਬਹੁਤ ਖੁਸ਼ੀ ਆ, ਮੇਰੇ ਬੇਟੇ ਦਾ ਬਰਥਡੇ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਅਰਦਾਸ ਕਰਦੀ ਹਾਂ ਵਾਹਿਗੁਰੂ ਅੱਗੇ ਕਿ ਖੁਸ਼ ਰਹਿਣ ਇਹਦੇ ਬੱਚੇ ਸ਼ੈਂਟੂ ਤੇ ਉੱਧਰੋਂ ਮਾਨਕ ਪਰਿਵਾਰ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਖੁਸ਼ੀ ਦੇ ਦਿਹਾੜੇ ਦੀਆਂ, ਖਾਸ ਕਰਕੇ ਜੋਨੀ ਨੂੰ ਖਾਸ ਖਾਸ ਮੁਬਾਰਕਾਂ। ਇੰਨਾ ਲੰਮਾ ਹੈ, ਮੈਨੂੰ ਲੱਗਦਾ ਅਮਰੀਕਾ ਤੋਂ ਆਇਆ ਹੈ, ਕਿਉਂਕਿ ਅਮਰੀਕਾ ਇੰਡੀਆ ਤੋਂ ਬਹੁਤ ਦੂਰ ਹੈ, ਪਰ ਫਿਰ ਵੀ ਸਾਨੂੰ ਤਾਂ ਨੇੜੇ ਹੀ ਲੱਗਦਾ ਭਾਈ। ਸੋ ਇਸ ਕਰਕੇ ਇਹਨੂੰ ਬਹੁਤ ਬਹੁਤ ਲੰਮੇ ਹੋਣ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ, ਨਾਲ ਵਿਆਹੇ ਹੋਏ ਨੂੰ। ਸੋ ਅੰਕਲ ਜੀ ਖੜ੍ਹੇ ਨੇ, ਇਹ ਤਕਰੀਬਨ ਹੀ ਮੇਰੇ ਤੋਂ ਬਰਾਬਰ ਹੀ ਨੇ, ਕਹਿਣ ਨੂੰ ਛੋਟਾ ਵੀ ਕਹਿ ਲਓ, ਤੇ ਇਸ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਅੰਕਲ ਜੀ।
ਔਰ ਮੇਰੇ ਲੜਕਾ ਇੰਦਰਜੀਤ ਸਿੰਘ, ਜਿਹਦਾ ਅੱਜ ਜਨਮ ਦਿਨ ਹੈ, ਉਹਨਾਂ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਸਾਡੇ ਸਾਰੇ ਪਰਿਵਾਰ ਨੂੰ, ਸਾਡੇ ਮਾਨਕ ਪਰਿਵਾਰ ਨੂੰ, ਸਾਰਿਆਂ ਨੂੰ ਇਸ ਜਨਮ ਦਿਨ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।
ਹਾਂਜੀ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਸਾਰਿਆਂ ਨੇ ਦੇਖਿਆ ਵੀ ਅੱਜ ਮੈਨੂੰ ਸਾਰੇ ਵਧਾਈਆਂ ਦੇ ਰਹੇ ਨੇ ਬਰਥਡੇ ਦੀਆਂ, ਤੇ ਮੈਂ ਆਪਣੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਮੈਨੂੰ ਆ ਕੇ ਬਹੁਤ ਵੱਡਾ ਸਰਪ੍ਰਾਈਜ਼ ਦਿੱਤਾ। ਤੇ ਹਾਂਜੀ, ਸਪੈਸ਼ਲੀ ਆਪਣੇ ਮਾਨਕ ਪਰਿਵਾਰ, ਯੁੱਧਵੀਰ ਮੇਰਾ ਬ੍ਰਦਰ ਇਨ ਲਾਅ ਤੇ ਮੇਰੇ ਮਮ ਡੈਡ ਉੱਧਰੋਂ ਤੇ ਇੱਧਰਲੇ ਮੇਰੇ ਮਮ ਡੈਡ ਤੇ ਪਲੱਸ ਬਾਈ ਆਪਣਾ ਜੱਗਾ ਬਾਈ, ਕੈੜਾ ਬਾਈ, ਬਾਈ ਰਾਣਾ ਤੇ ਬਾਈ ਮੋਨੂ, ਇਹਨਾਂ ਨੇ ਆ ਕੇ ਮੈਨੂੰ ਬਹੁਤ ਵੱਡਾ ਸਰਪ੍ਰਾਈਜ਼ ਦਿੱਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਤੇ ਇਹਨਾਂ ਨੇ ਮੇਰਾ ਦਿਨ ਅੱਜ ਬਣਾ ਦਿੱਤਾ। Thank you.